ਆਪਣੇ ਬੇਟੇ ਦਾ ਨਾ ਸੰਗਰੂਰ ਇਲਾਜ ਚੱਲ ਰਿਹਾ ਜੀ।
ਕਾਹਦੇ ਚ?
ਕੈਂਸਰ ਹਸਪੀਟਲ 'ਚ ਜੀ।
ਟਾਟਾ ਹਸਪੀਟਲ ਚ?
ਹਾਂਜੀ ਜੀ।
ਮੈਨੂੰ ਤੁਸੀਂ ਦੇ ਦਿਓ ਸੰਗਰੂਰ, ਮੈਂ ਕਹਿ ਦਿੰਦਾ, ਉਹ ਸਾਰਾ ਫ੍ਰੀ ਕਰਾਵਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਸਰ।
ਉਹਦੇ ਕੋਈ ਪੈਸਾ ਨਹੀਂ ਲੱਗੂਗਾ ਤੁਹਾਡਾ।
ਠੀਕ ਹੈ।
ਸੰਗਰੂਰ ਦਾ ਦੇਖੀ, ਸੰਗਰੂਰ ਟਾਟਾ ਚ ਨਾ ਕੈਂਸਰ ਚ ਉਹ ਇਲਾਜ ਚੱਲ ਰਿਹਾ।
ਹਾਂਜੀ। ਜੀ ਜੀ,
ਆਪਣੀ ਕੈਂਸਰ ਯੋਜਨਾ ਚ ਉਹਨਾਂ ਦੇ ਪੈਸੇ ਮਾਫ ਕਰਾਉਣੇ, ਕੋਈ ਪੈਸਾ ਨਹੀਂ ਲੱਗੂਗਾ ਇਹਨਾਂ ਨੂੰ।
ਠੀਕ ਹੈ ਜੀ, ਮੈਂ ਕਰਾ
ਕਿ ਅੱਛਾ, ਇਹ ਇਲਾਜ ਚੱਲਦਾ ਕੈਂਸਰ ਦਾ?
ਹਾਂਜੀ, ਇਲਾਜ ਚੱਲ ਰਿਹਾ ਉਹਨਾਂ ਦਾ।
ਕੈਂਸਰ ਦਾ?
ਹਾਂਜੀ।
ਅੱਛਾ, ਕੀ ਕਹਿੰਦੇ ਆ ਹੁਣ ਉਹ?
ਆਪਰੇਸ਼ਨ ਹੋਇਆ ਉਹਨਾਂ ਦਾ, ਆਪਰੇਸ਼ਨ ਕਰਿਆ ਜੀ।
ਪਹਿਲੀ ਸਟੇਜ ਹੈ?
ਹਾਂਜੀ, ਆਪਰੇਸ਼ਨ ਹੀ ਚੌਥੀ ਦੀ ਜੀ।
ਅੱਛਾ, ਤੇ ਹੁਣ ਸੰਗਰੂਰ ਜਾਂਦੇ ਹੋ ਜਾਂ ਚੰਡੀਗੜ੍ਹ?
ਸੰਗਰੂਰ ਚੱਲਦਾ ਸਰ ਇਹਨਾਂ ਦਾ ਇਲਾਜ।
ਕੋਈ ਨਹੀਂ, ਹੁਣ ਤੁਸੀਂ ਸੰਗਰੂਰ ਵਾਲਾ ਸਾਰਾ ਸਾਨੂੰ ਦੇ ਦਿਓ, ਪਹਿਲਾਂ ਵਾਲੇ ਉਹ ਪਰਚੀਆਂ, ਸਾਰਾ ਫ੍ਰੀ ਹੋ।
ਠੀਕ ਹੈ। ਸਰ, ਇੱਕ ਆਪਣੇ ਬੇਟੇ ਦਾ ਨਾ ਸੰਗਰੂਰ ਇਲਾਜ ਚੱਲ ਰਿਹਾ ਜੀ।
ਕਾਹਦੇ ਚ?
ਕੈਂਸਰ ਹਸਪੀਟਲ 'ਚ ਜੀ।
ਟਾਟਾ ਹਸਪੀਟਲ ਚ?
ਹਾਂਜੀ ਜੀ।
ਮੈਨੂੰ ਤੁਸੀਂ ਦੇ ਦਿਓ ਸੰਗਰੂਰ, ਮੈਂ ਕਹਿ ਦਿੰਦਾ, ਉਹ ਸਾਰਾ ਫ੍ਰੀ ਕਰਾਵਾਂਗੇ ਆਪਾਂ।
ਠੀਕ ਹੈ, ਠੀਕ ਹੈ ਸਰ।
ਉਹਦੇ ਕੋਈ ਪੈਸਾ ਨਹੀਂ ਲੱਗੂਗਾ ਤੁਹਾਡਾ।
ਠੀਕ ਹੈ ਸਰ।
ਸੰਗਰੂਰ ਦਾ ਦੇਖੀ, ਸੰਗਰੂਰ ਟਾਟਾ ਚ ਨਾ ਕੈਂਸਰ ਚ ਉਹ ਇਲਾਜ ਚੱਲ ਰਿਹਾ।
ਹਾਂਜੀ। ਜੀ ਜੀ,
ਆਪਣੀ ਕੈਂਸਰ ਯੋਜਨਾ ਚ ਉਹਨਾਂ ਦੇ ਪੈਸੇ ਮਾਫ ਕਰਾਉਣੇ, ਕੋਈ ਪੈਸਾ ਨਹੀਂ ਲੱਗੂਗਾ ਇਹਨਾਂ ਨੂੰ।
ਠੀਕ ਹੈ ਜੀ, ਮੈਂ ਕਰਾ
BPL card ਹੈ। ਆ ਲੈ, ਜ਼ਿਆਦਾ ਹੈ ਥੋੜੇ ਆਰ ਬੇਟਾ, ਤੂੰ ਪੜਿਆ ਕਰ ਫਿਰ ਅਫਸਰ ਬਣ ਕੇ ਫੇਰ ਗਰੀਬੀਆਂ ਚੱਕੀਆਂ ਜਾਣਗੀਆਂ।
ਬਹੁਤ ਧੰਨਵਾਦ ਸਰ, thank you. ਹਾਂਜੀ। ਆ ਬੇਟਾ ਸਰ ਆਪਣਾ।
ਅੱਛਾ, ਪੜ੍ਹਾਈ ਕਰ ਕਿਹੜੇ ਕਿ ਅੱਛਾ, ਇਹ ਇਲਾਜ ਚੱਲਦਾ ਕੈਂਸਰ ਦਾ?
ਹਾਂਜੀ, ਇਲਾਜ ਚੱਲ ਰਿਹਾ ਉਹਨਾਂ ਦਾ। ਹਾਂਜੀ।
ਅੱਛਾ, ਕੀ ਕਹਿੰਦੇ ਆ ਹੁਣ ਉਹ?
ਆਪਰੇਸ਼ਨ ਹੋਇਆ ਉਹਨਾਂ ਦਾ, ਆਪਰੇਸ਼ਨ ਕਰਿਆ ਜੀ।
ਪਹਿਲੀ ਸਟੇਜ ਹੈ?
ਹਾਂਜੀ, ਆਪਰੇਸ਼ਨ ਹੀ ਚੌਥੀ ਦੀ ਜੀ।
ਅੱਛਾ, ਤੇ ਹੁਣ ਸੰਗਰੂਰ ਜਾਂਦੇ ਹੋ ਜਾਂ ਚੰਡੀਗੜ੍ਹ?
ਸੰਗਰੂਰ ਚੱਲਦਾ ਸਰ ਇਹਨਾਂ ਦਾ ਇਲਾਜ।
ਕੋਈ ਨਹੀਂ, ਹੁਣ ਤੁਸੀਂ ਸੰਗਰੂਰ ਵਾਲਾ ਸਾਰਾ ਸਾਨੂੰ ਦੇ ਦਿਓ, ਪਹਿਲਾਂ ਵਾਲੇ ਉਹ ਪਰਚੀਆਂ, ਸਾਰਾ ਫ੍ਰੀ ਹੋ।
ਠੀਕ ਠੀਕ ਹੈ, ਠੀਕ ਹੈ, ਬਹੁਤ thank you sir, ਬਹੁਤ ਬਹੁਤ।
ਨਾ ਨਾ ਨਾ, ਕੋਈ ਨਹੀਂ, ਉਮਰ ਯੰਗ ਉਮਰ ਹੈ, ਮੁੰਡਾ ਰਿਕਵਰ ਕਰ ਜੂ, ਪਰਮਾਤਮਾ ਮਿਹਰ ਕਰੂ।
ਹਾਂਜੀ, ਬਹੁਤ ਧੰਨਵਾਦ ਸਰ ਤੁਹਾਡਾ। ਆਪਣੇ ਬੇਟੇ ਦਾ ਨਾ ਸੰਗਰੂਰ ਇਲਾਜ ਚੱਲ ਰਿਹਾ ਜੀ।
ਕਾਹਦੇ ਚ?
ਕੈਂਸਰ ਹਸਪੀਟਲ 'ਚ ਜੀ।
ਟਾਟਾ ਹਸਪੀਟਲ ਚ?
ਹਾਂਜੀ ਜੀ।
ਮੈਨੂੰ ਤੁਸੀਂ ਦੇ ਦਿਓ ਸੰਗਰੂਰ, ਮੈਂ ਕਹਿ ਦਿੰਦਾ, ਉਹ ਸਾਰਾ ਫ੍ਰੀ ਕਰਾਵਾਂਗੇ ਆਪਾਂ।
ਠੀਕ ਹੈ, ਠੀਕ ਹੈ ਸਰ।
ਉਹਦੇ ਕੋਈ ਪੈਸਾ ਨਹੀਂ ਲੱਗੂਗਾ ਤੁਹਾਡਾ।
ਠੀਕ ਹੈ।
ਸੰਗਰੂਰ ਦਾ ਦੇਖੀ, ਸੰਗਰੂਰ ਟਾਟਾ ਚ ਨਾ ਕੈਂਸਰ ਚ ਉਹ ਇਲਾਜ ਚੱਲ ਰਿਹਾ।
ਹਾਂਜੀ। ਜੀ ਜੀ,
ਆਪਣੀ ਕੈਂਸਰ ਯੋਜਨਾ ਚ ਉਹਨਾਂ ਦੇ ਪੈਸੇ ਮਾਫ ਕਰਾਉਣੇ, ਕੋਈ ਪੈਸਾ ਨਹੀਂ ਲੱਗੂਗਾ ਇਹਨਾਂ ਨੂੰ।
ਠੀਕ ਹੈ ਜੀ, ਮੈਂ ਕਰਾ
ਕਿ ਅੱਛਾ, ਇਹ ਇਲਾਜ ਚੱਲਦਾ ਕੈਂਸਰ ਦਾ?
ਹਾਂਜੀ, ਇਲਾਜ ਚੱਲ ਰਿਹਾ ਉਹਨਾਂ ਦਾ। ਹਾਂਜੀ।
ਅੱਛਾ, ਕੀ ਕਹਿੰਦੇ ਆ ਹੁਣ ਉਹ?
ਆਪਰੇਸ਼ਨ ਹੋਇਆ ਉਹਨਾਂ ਦਾ, ਆਪਰੇਸ਼ਨ ਕਰਿਆ ਜੀ।
ਪਹਿਲੀ ਸਟੇਜ ਹੈ?
ਹਾਂਜੀ, ਆਪਰੇਸ਼ਨ ਹੀ ਚੌਥੀ ਦੀ ਜੀ।
ਅੱਛਾ, ਤੇ ਹੁਣ ਸੰਗਰੂਰ ਜਾਂਦੇ ਹੋ ਜਾਂ ਚੰਡੀਗੜ੍ਹ?
ਸੰਗਰੂਰ ਚੱਲਦਾ ਸਰ ਇਹਨਾਂ ਦਾ ਇਲਾਜ।
ਕੋਈ ਨਹੀਂ, ਹੁਣ ਤੁਸੀਂ ਸੰਗਰੂਰ ਵਾਲਾ ਸਾਰਾ ਸਾਨੂੰ ਦੇ ਦਿਓ, ਪਹਿਲਾਂ ਵਾਲੇ ਉਹ ਪਰਚੀਆਂ, ਸਾਰਾ ਫ੍ਰੀ ਹੋ।
ਠੀਕ ਠੀਕ ਹੈ। ਸਰ, ਇੱਕ ਆਪਣੇ ਬੇਟੇ ਦਾ ਨਾ ਸੰਗਰੂਰ ਇਲਾਜ ਚੱਲ ਰਿਹਾ ਜੀ।
ਕਾਹਦੇ ਚ?
ਕੈਂਸਰ ਹਸਪੀਟਲ 'ਚ ਜੀ।
ਟਾਟਾ ਹਸਪੀਟਲ ਚ?
ਹਾਂਜੀ ਜੀ।
ਮੈਨੂੰ ਤੁਸੀਂ ਦੇ ਦਿਓ ਸੰਗਰੂਰ, ਮੈਂ ਕਹਿ ਦਿੰਦਾ, ਉਹ ਸਾਰਾ ਫ੍ਰੀ ਕਰਾਵਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਸਰ।
ਉਹਦੇ ਕੋਈ ਪੈਸਾ ਨਹੀਂ ਲੱਗੂਗਾ ਤੁਹਾਡਾ।
ਠੀਕ ਹੈ ਸਰ।
ਸੰਗਰੂਰ ਦਾ ਦੇਖੀ, ਸੰਗਰੂਰ ਟਾਟਾ ਚ ਨਾ ਕੈਂਸਰ ਚ ਉਹ ਇਲਾਜ ਚੱਲ ਰਿਹਾ।
ਹਾਂਜੀ। ਜੀ ਜੀ,
ਆਪਣੀ ਕੈਂਸਰ ਯੋਜਨਾ ਚ ਉਹਨਾਂ ਦੇ ਪੈਸੇ ਮਾਫ ਕਰਾਉਣੇ, ਕੋਈ ਪੈਸਾ ਨਹੀਂ ਲੱਗੂਗਾ ਇਹਨਾਂ ਨੂੰ।
ਠੀਕ ਹੈ ਜੀ, ਮੈਂ ਕਰਾ।
BPL card ਹੈ। ਆ ਲੈ, ਜ਼ਿਆਦਾ ਹੈ ਥੋੜੇ ਆਰ ਬੇਟਾ, ਤੂੰ ਪੜਿਆ ਕਰ ਫਿਰ ਅਫਸਰ ਬਣ ਕੇ ਫੇਰ ਗਰੀਬੀਆਂ ਚੱਕੀਆਂ ਜਾਣਗੀਆਂ।
ਬਹੁਤ ਧੰਨਵਾਦ ਸਰ, thank you. ਹਾਂਜੀ। ਆ ਬੇਟਾ ਸਰ ਆਪਣਾ।
ਅੱਛਾ, ਪੜ੍ਹਾਈ ਕਰ ਕਿਹੜੇ ਕਿ ਅੱਛਾ, ਇਹ ਇਲਾਜ ਚੱਲਦਾ ਕੈਂਸਰ ਦਾ।
ਹਾਂਜੀ, ਇਲਾਜ ਚੱਲ ਹਾਂਜੀ।
ਕੈਂਸਰ ਦਾ? ਅੱਛਾ, ਕੀ ਕਹਿੰਦੇ ਆ ਹੁਣ ਉਹ?
ਉਹਨਾਂ ਦਾ ਆਪਰੇਸ਼ਨ ਕਰਿਆ।
ਪਹਿਲੀ ਸਟੇਜ ਹੈ?
ਹਾਂਜੀ, ਆਪਰੇਸ਼ਨ ਹੀ ਚੌਥੀ ਦੀ ਜੀ।
ਅੱਛਾ, ਤੇ ਹੁਣ ਸੰਗਰੂਰ ਜਾਂਦੇ ਹੋ ਜਾਂ ਚੰਡੀਗੜ੍ਹ?
ਸੰਗਰੂਰ ਚੱਲਦਾ ਸਰ ਇਹਨਾਂ ਦਾ ਇਲਾਜ।
ਕੋਈ ਨਹੀਂ, ਹੁਣ ਤੁਸੀਂ ਸੰਗਰੂਰ ਵਾਲਾ ਸਾਰਾ ਸਾਨੂੰ ਦੇ ਦਿਓ, ਪਹਿਲਾਂ ਵਾਲੇ ਉਹ ਪਰਚੀਆਂ, ਸਾਰਾ ਫ੍ਰੀ ਹੋ।
ਠੀਕ ਹੈ, ਬਹੁਤ thank you sir, ਬਹੁਤ ਬਹੁਤ।
ਨਾ ਨਾ ਨਾ, ਕੋਈ ਨਹੀਂ, ਉਮਰ ਯੰਗ ਉਮਰ ਹੈ, ਮੁੰਡਾ ਰਿਕਵਰ ਕਰ ਜੂ, ਪਰਮਾਤਮਾ ਮਿਹਰ ਕਰੂ।
ਬਹੁਤ ਧੰਨਵਾਦ ਸਰ ਤੁਹਾਡਾ।